ਦੇਖੋ, ਉਹਨਾਂ ਦਾ ਬਿਆਨ ਆ ਚੁੱਕਾ ਹੈ, ਦੁਬਾਰਾ ਦੁਬਾਰਾ ਹੁਣ ਕੀ ਕੀ ਪੁੱਛੀ ਜਾਵਾਂਗੇ? ਉਹਨਾਂ ਦਾ ਬਿਆਨ ਆ ਚੁੱਕਾ ਹੈ। ਜਦੋਂ ਉਹਨਾਂ ਦਾ ਬਿਆਨ ਆ ਚੁੱਕਾ ਯਾਰ, ਜਾਣ ਦਿਓ, ਜਾਣ ਦਿਓ, ਕੀ ਕਰੀ ਜਾਂਦੇ ਹੋ? ਸਰਪੰਚ ਮੁਰਦਾਬਾਦ ਦੇ ਨਾਰੇ ਲੋਕ ਲਗਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮਾਹੌਲ ਜਿਹੜਾ ਇਸ ਟਾਈਮ ਇੱਥੇ ਕਾਫੀ ਤਣਾਅਪੂਰਨ ਹੈ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹੈ, ਦੂਜੇ ਪਾਸੇ ਪਿੰਡ ਦੇ ਲੋਕ ਨੇ। ਪੰਚਾਇਤੀ ਜ਼ਮੀਨ ਦੀ ਬੋਲੀ ਦੇ ਟਾਈਮ ਇਹ ਜਿਹੜਾ ਹੈ ਇਹ ਸਾਰਾ ਕੁਝ ਇੱਥੇ ਹੋ ਰਿਹਾ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਲੋਕਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਜਿਹੜੇ ਲੋਕ ਨੇ ਉਹ ਲਗਾਤਾਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨ ਭਾਰਤ ਸਭਾ ਜਥੇਬੰਦੀ ਦੀ ਅਗਵਾਈ ਦੇ ਵਿੱਚ ਲੋਕ ਨਾਅਰੇਬਾਜ਼ੀ ਕਰ ਰਹੇ ਨੇ ਔਰ ਐਸਐਚਓ ਸਾਹਿਬ ਖੁਦ ਇੱਥੇ ਮੌਜੂਦ ਨੇ, ਐਸਐਚਓ ਸਾਹਿਬ ਖੁਦ ਮੌਜੂਦ ਨੇ, ਬੀਡੀਓ ਸਾਹਿਬ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਲੋਕ ਇਹ। ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਜਿਸ ਤਰੀਕੇ ਨਾਲ ਪਿੰਡ ਵਾਲੇ ਚਾਹੁੰਦੇ ਆ ਵੀ ਸਾਡੇ ਦੋਨਾਂ ਪਿੰਡਾਂ ਦੀ ਜ਼ਮੀਨ ਆ, ਉਹਨੂੰ ਵੱਖ-ਵੱਖ ਕਰਕੇ ਬੋਲੀ ਕੀਤੀ ਜਾਵੇ, ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਆ, ਪੁਲਿਸ ਲਿਆ ਕੇ ਦੋਨਾਂ ਪਿੰਡਾਂ ਦੇ ਸਰਪੰਚ ਪਿੰਡ ਦੇ ਲੋਕਾਂ ਤੇ ਦਬਾਅ ਪਾਉਣਾ ਚਾਹੁੰਦੇ ਆ। ਨੌਜਵਾਨਾਂ ਨੂੰ ਪਰਚਿਆਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਸੀਂ ਧੱਕੇ ਦੇ ਨਾਲ ਇਹ ਬੋਲੀ ਕਰਾਉਣੀ ਆ। ਜੇ ਧੱਕੇ ਨਾਲ ਬੋਲੀ ਕਰਾਉਣਗੇ, ਅਸੀਂ ਬੀਡੀਓ ਦਫ਼ਤਰ ਵੀ ਘੇਰਾਂਗੇ, ਗੁਰੂ ਹਰਸਹਾਏ ਦਾ ਥਾਣਾ ਵੀ ਘੇਰਾਂਗੇ। ਐਸਐਚਓ ਦੀ ਗੁੰਡਾਗਰਦੀ ਜਿਹੜੀ ਉਹ ਨਹੀਂ ਚੱਲਣ ਦੇਵਾਂਗੇ। ਜੇ ਚਾਹੁੰਦਾ ਕਿ ਅਸੀਂ ਪਰਚੇ ਕੱਟਾਂਗੇ, ਜਿੰਨੇ ਮਰਜ਼ੀ ਪਰਚੇ ਕੱਟ ਲੈ, ਸਾਨੂੰ ਕੋਈ ਪਰਵਾਹ ਨਹੀਂ ਇਹਦੇ ਪਰਚਿਆਂ ਪੁਰਚਿਆਂ ਦੀ।
ਤੁਸੀਂ ਦੇਖ ਸਕਦੇ ਹੋ ਇੱਧਰ ਐਸਐਚਓ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਉਹ ਇੱਥੋਂ ਜਾਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਜਿਹੜੀ ਬੋਲੀ ਦੀ ਪ੍ਰਕਿਰਿਆ ਉਹ ਇੱਕ ਵਾਰ ਸੰਪੰਨ ਕਰ ਦਿੱਤੀ ਗਈ ਹੈ। ਅੱਗੇ ਤੁਰੋ। ਤੁਸੀਂ ਦੇਖ ਸਕਦੇ ਹੋ ਪਿੰਡ ਦੇ ਲੋਕ ਜਿਹੜੇ ਨੇ ਉਹ ਕਾਹਲੀ ਕਾਹਲੀ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਵੱਲ ਭੱਜ ਰਹੇ ਨੇ ਔਰ ਪੁਲਿਸ ਪ੍ਰਸ਼ਾਸਨ ਦੀ ਗੱਡੀ ਉਧਰ ਸਾਹਮਣੇ ਜਾ ਰਹੀ ਹੈ, ਬੀਡੀਓ ਦੀ ਗੱਡੀ ਔਰ ਪੁਲਿਸ ਦੀ ਗੱਡੀਆਂ ਸਾਹਮਣੇ ਜਾ ਰਹੀਆਂ ਨੇ। ਔਰ ਇੱਧਰ ਜਿਹੜੇ ਲੋਕ ਨੇ, ਇੱਧਰ ਮੇਰੇ ਕੈਮਰਾਮੈਨ ਤੁਹਾਨੂੰ ਦਿਖਾਉਣਗੇ, ਲੋਕ ਜਿਹੜੇ ਨੇ ਉਹ ਪੁਲਿਸ ਦੀਆਂ ਗੱਡੀਆਂ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਪੰਚਾਇਤੀ ਜ਼ਮੀਨ ਦੀ ਬੋਲੀ ਤੋਂ ਇਹ ਸਾਰਾ ਜਿਹੜਾ ਵਿਵਾਦ ਹੈ ਉਹ ਭਖਿਆ ਹੋਇਆ। ਪੰਚਾਇਤੀ ਜ਼ਮੀਨ ਦੀ ਬੋਲੀ ਤੋਂ ਇਹ ਪੂਰਾ ਵਿਵਾਦ ਜਿਹੜਾ ਭਖਿਆ ਹੋਇਆ। ਪੁਲਿਸ ਪ੍ਰਸ਼ਾਸਨ ਉਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਲੈ ਕੇ ਆਇਆ ਸੀ। ਪੁਲਿਸ ਪ੍ਰਸ਼ਾਸਨ ਹੁਣ ਇੱਥੋਂ ਇੱਕ ਵਾਰ ਕਾਹਲੀ ਕਾਹਲੀ ਨਿਕਲਦਾ ਹੋਇਆ ਨਜ਼ਰ ਆ ਰਿਹਾ ਔਰ ਲੋਕ ਨੇ ਜਿਹੜੇ ਉਹ ਪਿੰਡ ਦੀ ਫਿਰਨੀ ਤੇ ਬਾਹਰ ਅਜੇ ਵੀ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ। ਅਸਲ ਦੇ ਵਿੱਚ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਪਿੰਡਾਂ ਦੇ ਵਿੱਚ ਵਿਵਾਦ ਭਖ ਜਾਂਦੇ ਨੇ। ਕਈ ਵਾਰ ਮਸਲੇ ਬਹੁਤ ਛੋਟੇ ਹੁੰਦੇ ਨੇ, ਗੱਲਾਂ ਬਹੁਤ ਛੋਟੀਆਂ ਹੁੰਦੀਆਂ ਨੇ, ਪਰ ਮਾਮਲੇ ਤੇ ਝਗੜੇ ਬਹੁਤ ਵੱਡੇ ਬਣਾ ਦਿੱਤੇ ਜਾਂਦੇ ਨੇ ਔਰ ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਹੈ ਉਹ ਇਹ ਇੱਥੇ ਅੱਜ ਨਜ਼ਰ ਆ ਰਿਹਾ ਹੈ। ਮਸਲਾ ਬਿਲਕੁਲ ਛੋਟਾ ਜਿਹਾ ਹੈ, ਛੋਟੇ ਜਿਹੇ ਮਸਲੇ ਦਾ ਬਹੁਤ ਵੱਡਾ ਮਸਲਾ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਹੈ। ਬਾਤ ਦਾ ਬਤੰਗੜ ਬਣਦਾ ਇੱਥੇ ਨਜ਼ਰ ਆ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਘਰ ਦਾ ਹਿੱਸਾ ਖਾਣ ਵਾਲੀ ਸਰਪੰਚਣੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਓ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਐਚਓ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾੜੇ ਕਲਾਂ ਦੀ ਸਰਪੰਚਣੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੱਪਾ ਡਿੱਕੀ ਦਾ ਸਰਪੰਚ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇ ਨਾਲ ਬੋਲੀ ਕਰਾਉਣ ਵਾਲੇ ਸਰਪੰਚ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਰਚਿਆਂ ਦੀਆਂ ਧਮਕੀਆਂ ਦੇਣ ਵਾਲਾ ਐਸਐਚਓ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਐਚਓ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ ਗੱਲ ਸੁਣੋ ਯਾਰ ਮੁੰਡੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਧਰ ਆਓ ਜੀ ਤੁਸੀਂ ਨਾ। ਅੱਜ ਬਾਈ ਜੀ ਕਿੰਨਾ ਕੁ ਵੱਡਾ ਮਸਲਾ ਸੀ ਕਿ ਛੋਟੇ ਜਿਹੇ ਮਸਲੇ ਦਾ ਬਤੰਗੜ ਨਹੀਂ ਬਣਿਆ ਇੱਥੇ?
ਮਸਲਾ ਕੁਛ ਵੀ ਨਹੀਂ ਸੀਗਾ। ਮਸਲਾ ਇਹੋ ਹੀ ਸੀਗਾ ਵੀ ਇਹਨਾਂ ਨੇ ਪਹਿਲੋਂ ਲੈ ਕੇ ਘਪਲੇ ਕਰਦੇ ਆਏ ਨੇ। ਮਤਲਬ ਕਿ ਜ਼ਮੀਨ ਦੇ ਵਿੱਚ ਪਹਿਲਾਂ ਇਹਨਾਂ ਨੇ ਦੋ ਸਰਪੰਚਣੀ ਨੇ ਰਲ ਕੇ ਤੇ ਗਊਸ਼ਾਲਾ ਉਹਨਾਂ ਦੇ ਖੋਲ੍ਹਣ ਲੱਗੇ। ਤੇ ਗਊਸ਼ਾਲਾ ਤੋਂ ਅਸੀਂ ਰੋਕਿਆ, 25 ਲੱਖ ਰੁਪਈਆ ਮਿਲ ਜਾਂਦਾ ਤੇ ਸਰਪੰਚੀ ਠੀਕ ਸੀਗੀ। ਉਹਨੂੰ 25 ਲੱਖ ਮਿਲਿਆ ਨਹੀਂਗਾ। ਅੱਜ ਫਿਰ ਇਸੇ ਗੱਲ ਦਾ ਰੌਲਾ ਪੈ ਗਿਆ ਵੀ ਅਸੀਂ ਬੋਲੀ ਕਰਾਉਂਦੇ ਹੀ ਨਹੀਂ ਸੀ। ਸਾਨੂੰ ਪਤਾ ਸੀ ਪਿਛਲੀ ਵਾਰੀ ਇਹਨਾਂ ਦੋ ਬੋਲੀਆਂ ਨਾ ਖਾਧੀਆਂ।
ਪੰਚਾਇਤੀ ਜ਼ਮੀਨ ਦੀ ਬੋਲੀ ਤਾਂ ਹੋਣੀ ਹੁੰਦੀ ਆ, ਬੋਲੀ ਤੇ ਤਾਂ ਚੜ੍ਹਨੀ ਹੁੰਦੀ ਆ, ਤੁਸੀਂ ਕਿਉਂ ਨਹੀਂ ਹੋਣ ਦੇ ਰਹੇ ਬੋਲੀ?
ਪੰਚਾਇਤੀ ਦੀ ਜਿਹੜੀ ਬੋਲੀ ਹੁੰਦੀ ਹੈ ਨਾ, ਉਹ ਹੁੰਦੀ ਸਾਰੀ ਦੋ ਪੰਚਾਇਤਾਂ ਦੀ ਸਹਿਮਤੀ ਨਾਲ। ਕੱਲਾ ਕਿਵੇਂ ਕਰਾ ਸਕਦਾ? ਕੋਈ ਨਹੀਂ ਕਰਾ ਸਕਦਾ।
ਪਰ ਦੋਵੇਂ ਪੰਚਾਇਤਾਂ, ਦੋਵੇਂ ਸਰਪੰਚ ਸਹਿਮਤ ਸੀ ਅੱਜ?
ਸਹਿਮਤ ਨਹੀਂ ਸੀ, ਉਹ ਸਿਰਫ ਪੈਸੇ ਖਾਣ ਦੇ ਸਹਿਮਤ ਸੀਗੇ ਵੀ ਸਾਨੂੰ ਕੋਈ।
ਅਸਲ ਦੇ ਵਿੱਚ ਬਖਸ਼ੀਸ਼ ਜੀ, ਗੱਲ ਇਹ ਆ ਕਿ ਮਾੜੇ ਕਲਾਂ ਦੇ ਜਿਹੜੇ ਲੋਕ ਨੇ ਖੜੇ ਨੇ, ਜਿਹੜੇ ਅੱਜ ਕਹਿ ਰਹੇ ਆ ਬੀਡੀਓ ਨੂੰ ਵੀ ਤੂੰ ਬੋਲੀ ਨਾ ਕਰ, ਸਰਪੰਚਨੀ ਬੋਲੀ ਇਸ ਕਰਕੇ ਕਰਾ ਰਹੀ ਆ, ਉਹਨੂੰ ਖੁੰਦਕ ਆ ਕਿ ਮਾੜੇ ਕਲਾਂ ਦੇ ਲੋਕਾਂ ਨੇ ਜਿਹੜੇ ਸਰਪੰਚਨੀ ਨੇ ਘਪਲੇ ਕੀਤੇ ਨੇ, ਉਹ ਜੱਗ ਜ਼ਾਹਰ ਕੀਤੇ ਆ। 7.5 ਲੱਖ ਰੁਪਈਆ ਜਿਹੜਾ ਸਰਪੰਚਨੀ ਨੂੰ ਰਿਕਵਰੀ ਪਈ ਆ, ਇਹਦੇ ਤੇ ਪਰਚਾ ਦਰਜ ਕਰਨ ਦੇ ਜਿਹੜੇ ਆਰਡਰ ਹੋਏ ਨੇ, ਵਿਜੀਲੈਂਸ ਵਿਭਾਗ ਨੂੰ ਇਹ ਤੇ ਪਰਚਾ ਕਰਨ ਦੀ ਜਿਹੜੀ ਉਹ ਸਿਫਾਰਿਸ਼ ਕੀਤੀ ਗਈ ਆ। ਇਸੇ ਖੁੰਦਕ ਦੇ ਵਿੱਚ ਅੱਜ ਪੁਲਿਸ ਬੁਲਾ ਕੇ ਇਹਨਾਂ ਨੌਜਵਾਨਾਂ ਨੂੰ ਚੁਕਾਉਣ ਵਾਸਤੇ, ਇਹਨਾਂ ਤੇ ਪਰਚੇ ਕਰਾਉਣ ਵਾਸਤੇ, ਇਹਨਾਂ ਤੇ ਲਾਠੀ ਚਾਰਜ ਕਰਾਉਣ ਦੀ ਜਿਹੜੀ ਉਹ ਨੀਅਤ ਦੇ ਨਾਲ ਇੱਥੇ ਬੋਲੀ ਰੱਖੀ ਗਈ ਸੀਗੀ। ਬੋਲੀ ਜਦੋਂ ਇਹ ਸਰਪੰਚ ਰਹੇ ਹੀ ਨਹੀਂ।
ਪਰ ਬੋਲੀ ਤਾਂ ਹੋਣੀ ਹੁੰਦੀ ਆ ਨਿਹਾਲ ਜੀ, ਪੰਚਾਇਤੀ ਜ਼ਮੀਨ ਆ, ਉਹਦੀ ਬੋਲੀ ਤਾਂ ਹੋਣੀ ਆ, ਇਹ 'ਚ ਗਲਤ ਕੀ ਹੈ?
ਬਿਲਕੁਲ ਪੰਚਾਇਤੀ ਜ਼ਮੀਨ ਦੀ ਬੋਲੀ ਹੋਣੀ ਚਾਹੀਦੀ ਆ। ਅਸੀਂ ਆਹਨੇ ਕਿ ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ ਹੋਣੀ ਚਾਹੀਦੀ। ਜਦੋਂ ਪਿੰਡ ਦੀ ਜ਼ਮੀਨ ਆ, ਕੱਲੀ ਸਰਪੰਚਨੀ ਦੀ ਜ਼ਮੀਨ ਨਹੀਂ ਇਹ, ਇਹ ਸਾਰੇ ਪਿੰਡ ਦੀ ਜ਼ਮੀਨ ਆ, ਦੋ ਪਿੰਡਾਂ ਦੀ ਸਾਂਝੀ ਆ। ਸਾਡੀ ਮੰਗ ਆ ਕਿ ਦੋਨਾਂ ਪਿੰਡਾਂ ਦੀ ਵੱਖ-ਵੱਖ ਜ਼ਮੀਨ ਕੀਤੀ ਜਾਵੇ, ਜਿੰਨੀ ਜਿੰਨੀ ਉਹਨਾਂ ਨੂੰ ਆਉਂਦੀ ਆ, ਤੇ ਉਹਨਾਂ ਦੀ ਵੱਖਰੀ ਵੱਖਰੀ ਬੋਲੀ ਲਾਈ ਜਾਵੇ। ਇੱਕ ਥਾਂ ਤੇ ਬੋਲੀ ਲਵਾ ਕੇ ਇਹਨਾਂ ਲੋਕਾਂ ਨੂੰ ਬੋਲੀ ਲਾਉਣ ਦਾ ਕੋਈ ਅਧਿਕਾਰ ਨਹੀਂ। ਇਹ ਕਿਹੜਾ ਤਰੀਕਾ ਜੀ? ਇਹ ਤਾਂ ਗੁੰਡਾਗਰਦੀ ਆ ਸਰਪੰਚਨੀ ਦੀ। ਅਸੀਂ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਚੇਤਾਵਨੀ ਦਿੰਨੇ ਇਹਨਾਂ ਨੂੰ ਕਿ ਜਿੱਥੇ ਮਰਜ਼ੀ ਤੁਸੀਂ ਜੇ ਧੱਕੇ ਨਾਲ ਬੋਲੀਆਂ ਕਰਾਉਣੀਆਂ, ਅਸੀਂ ਜ਼ਮੀਨਾਂ ਵਾਹੁਣ ਜਾਣਦੇ ਹਾਂ, ਵਾਹਾਂਗੇ। ਤੇ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ, ਆ ਐਸਐਚਓ ਕੀ ਚੀਜ਼ ਆ?
ਉਹ ਪਰਚਿਆਂ ਦੀਆਂ ਧਮਕੀਆਂ ਦਿੰਦਾ ਸੀ। ਇਹ ਜੇ ਕਈ SHO ਆਏ ਤੇ ਕਈ ਗਏ। ਅਸੀਂ ਨਾ ਪਰਚਿਆਂ ਤੋਂ ਡਰਦੇ ਅੱਜ, ਨਾ ਡਰਾਂਗੇ ਕੱਲ। ਉਹਨੂੰ ਕਹੀਂ ਵੀ ਤੂੰ ਪਰਚੇ ਕਰ ਤੇ ਜਿੱਥੇ ਵੀ ਸਾਡੇ ਤੋਂ ਸੰਘਰਸ਼ ਹੋਇਆ ਅਸੀਂ ਕਰਾਂਗੇ। ਸਰਪੰਚਾਂ ਦੀਆਂ ਦੋਨਾਂ ਦੀਆਂ ਗੋਡੀਆਂ ਲਵਾ ਕੇ ਹਟਾਂਗੇ। ਜਿਹੜੇ ਚੱਪਾ ਡਿੱਕੀ ਦੇ ਸਰਪੰਚ ਨੇ ਵੀ ਜਿੰਨੇ ਘਪਲੇ ਕੀਤੇ ਆ, ਉਹ ਵੀ ਜੱਗ ਜ਼ਾਹਰ ਕਰਾਂਗੇ ਤੇ ਮਾੜੇ ਕਲਾਂ ਵਾਲੇ ਦੀ ਜਿਹੜੇ ਘਪਲੇ ਆ, ਉਹ ਜੱਗ ਜ਼ਾਹਰ ਕਰ ਰਹੇ ਆ। ਚੱਪਾ ਡਿੱਕੀ ਦੇ ਸਰਪੰਚ ਨੇ ਵੀ ਲੱਖਾਂ ਰੁਪਈਆ ਜਿਹੜਾ ਪਿੰਡ ਦਾ ਖਾਦਾ, ਉਹ ਵੀ ਅਸੀਂ ਇਹਨੂੰ ਜੱਗ ਜ਼ਾਹਰ ਕਰਕੇ ਹਟਾਂਗੇ।
ਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਮਸਲਾ ਕੀ ਸੀ?
ਮਸਲਾ ਇਹ ਆ ਵੀ ਪਹਿਲਾਂ ਤਾਂ ਕਾਪੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਪੰਚਾਇਤੀ ਪੈਲੀਆਂ, ਜਿੰਨੀਆਂ ਸਾਡੀਆਂ ਕਾਟਾਂ ਨੇ, ਸਾਡੀਆਂ ਕਾਟਾਂ ਵਾਲੇ ਬੰਦਿਆਂ 'ਚ ਬੋਲੀ ਦੇ ਬੰਦਾ, ਦੋ ਪਿੰਡਾਂ ਦੀ ਸਹਿਮਤੀ ਹੋਵੇ ਤਾਂ, ਦੋ ਪਿੰਡਾਂ ਸਹਿਮਤੀ ਹੋਵੇ, ਸਾਡੇ ਬੰਦੇ ਬੈਠੇ ਹੋਣ ਤੇ ਉਹ ਬੋਲੀ ਦੇਣ।
ਤੇ ਬੋਲੀ ਕੌਣ ਦੇ ਰਿਹਾ ਸੀ ਅੱਜ? ਤੁਹਾਡੇ ਪਿੰਡ ਦੇ ਬੰਦੇ ਨਹੀਂ ਸੀ?
ਸਾਡੇ ਪਿੰਡ ਦਾ ਬੰਦਾ ਕੋਈ ਬੋਲੀ ਨਹੀਂ ਦੇਗਾ। ਸਾਡੇ ਪਿੰਡ ਤੋਂ ਅੰਦਰ ਨਹੀਂ ਵੜਨ ਦਿੱਤਾ।
ਮਾੜੇ ਕਲਾਂ ਦੇ ਲੋਕਾਂ ਨੂੰ
ਅੱਛਾ, ਤੁਹਾਡੇ ਪਿੰਡ ਨੂੰ ਅੰਦਰ ਨਹੀਂ ਵੜਨ ਦਿੱਤਾ, ਫਿਰ ਬੋਲੀ ਕੌਣ ਦੇ ਗਿਆ?
ਬੋਲੀ ਚੱਪੜ ਵਾਲੇ ਦੇ ਗਏ।
ਤੇ ਪਰ ਜ਼ਮੀਨ ਜਿਹੜੀ ਆ ਉਹ ਤਾਂ ਸਾਂਝੀ ਦੋਨਾਂ ਪਿੰਡਾਂ ਦੀ।
ਸਾਡੇ ਪਿੰਡ ਦੀ ਸਾਂਝੀ।
ਇਸੇ ਕਰਕੇ ਅਸੀਂ ਪ੍ਰੋਟੈਸਟ ਕਰਦੇ।
ਮਾਲਕ ਅਸੀਂ ਆ, ਦੋ ਹਿੱਸਿਆਂ ਤੋਂ ਵੱਧ ਅਸੀਂ ਮਾਲਕ ਆ, ਉਹ ਇੱਕ ਹਿੱਸੇ ਦਾ ਮਾਲਕ। ਸਾਨੂੰ ਕਾਪੀਆਂ ਵਿਖਾਉਣ ਪਹਿਲਾਂ, ਕਿੰਨੀ ਕਾਟ ਹੋਈ, ਕਿੰਨੀ ਜ਼ਮੀਨ ਨੂੰ ਰਾਹ ਲੱਗਾ।
ਹੁਣ ਤੱਕ ਇਹਨਾਂ ਨੂੰ ਜਿਹੜਾ ਵੀ ਖਰਚਾ ਜਾਂ ਜ਼ਮੀਨ ਦੇ ਪੈਸੇ ਪੈਂਦੇ ਰਹੇ ਆ ਜੀ, 40% ਜਿਹੜਾ ਉਹ ਚੱਪਾ ਡਿੱਕੀ ਵਾਲੇ ਵਰਤਦੇ ਰਹੇ ਆ, 60% ਜਿਹੜਾ ਮਾੜੇ ਕਲਾਂ ਦੇ। ਅੱਜ ਜਿਹੜੇ 60% ਵਾਲੇ ਆ, ਉਹਨਾਂ ਨੂੰ 0% ਤੇ ਲੈ ਆਂਦਾ ਇਹਨਾਂ ਦੋ ਸਰਪੰਚਾਂ ਦੀ ਮਿਲੀ ਭੁਗਤ ਦੇ ਨਾਲ। ਮਾੜੇ ਕਲਾਂ ਦੇ ਲੋਕਾਂ ਨੂੰ ਬੋਲੀ ਨਹੀਂ ਲਾਉਣ ਦਿੱਤੀ ਗਈ, ਸਾਰੀ ਜ਼ਮੀਨ ਆ ਜਿਹੜੀ ਉਹ ਚੱਪਾ ਡਿੱਕੀ ਦੇ ਲੋਕਾਂ ਨੂੰ ਦੇ ਦਿੱਤੀ ਗਈ ਆ। ਚਲੋ ਇੱਥੇ ਦੋ ਪਿੰਡਾਂ ਦੇ ਲੋਕਾਂ ਨੂੰ ਬੋਲੀ ਲਾਉਣ ਦਿੰਦੇ, ਜਿਹੜਾ ਵੀ ਵੱਧ ਕੇ ਬੋਲੀ ਤੇ ਲੈ ਜਾਂਦਾ ਜ਼ਮੀਨ, ਕੋਈ ਚੱਕਰ ਨਹੀਂ ਸੀ।
ਨਹੀਂ, ਮਾੜੇ ਕਲਾਂ ਵਾਲਿਆਂ ਨੇ ਬੋਲੀ ਕਿਉਂ ਨਹੀਂ ਲਾਈ?
ਬੋਲੀ ਲਾਉਣਾ ਚਾਹੁੰਦੇ ਸੀ, ਉਹਨਾਂ ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੱਤਾ। ਪੁਲਿਸ ਲਾ ਛੱਡੀ ਗੇਟ ਤੇ, ਧੱਕੇ ਮਾਰ-ਮਾਰ ਪੁਲਿਸ ਨੇ ਬਾਹਰ ਕੱਢਤੇ ਵੀ ਅਸੀਂ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਗੁੰਡਾਗਰਦੀ ਤੇ ਤਾਂ ਉਤਰੇ ਹੋਏ ਆ।
ਸਿਕਿਉਰਿਟੀ ਨਹੀਂ ਰੱਖੀ ਕਿਸੇ ਬੰਦੇ ਦੀ ਵੀ ਇਹਨਾਂ।
ਇਹ ਸਿਕਿਉਰਿਟੀ ਦੇਣਾ ਚਾਹੁੰਦੇ ਸੀ।
ਕੀ ਮਾੜੇ ਕਲਾਂ ਦੇ ਲੋਕਾਂ ਨੂੰ ਸਿਕਿਉਰਿਟੀ ਰੱਖਣ ਨਹੀਂ ਦਿੱਤੀ?
ਨਹੀਂ ਰੱਖਣ ਦਿੱਤੀ। ਫਿਰ ਦੂਜੀ ਗੱਲ ਇਹ ਆ, ਮਾੜੇ ਕਲਾਂ ਦੇ ਮੁੰਡੇ ਕਹਿੰਦੇ ਸੀ ਵੀ ਸਾਡੇ ਪਿੰਡ ਗਰਾਊਂਡ ਨਹੀਂ ਹੈਗਾ, ਠੀਕ ਹੈ, ਸਾਨੂੰ ਗਰਾਊਂਡ ਲਈ ਮਤਲਬ ਉੱਥੇ ਇੱਕ ਕਿੱਲਾ ਛੱਡ ਦੇਣ, ਠੀਕ ਹੈ, ਪੰਚਾਇਤੀ ਪੈਲੀ ਚੋਂ। ਤੇ ਉਸ ਤੋਂ ਬਾਅਦ ਇਹਨਾਂ ਕਿਹਾ, ਸਾਡੀਆਂ ਸਾਰੀਆਂ ਮੰਗਾਂ ਸੁਣ ਕੇ ਕਹਿੰਦੇ ਤੁਹਾਡਾ ਬਾਅਦ ਚ ਅਸੀਂ ਹੱਲ ਕਰਾਂਗੇ, ਹੁਣ ਅਸੀਂ ਕੋਈ ਹੱਲ ਨਹੀਂ ਕਰਨਾ। ਇਹ ਕੋਈ ਮਸਲੇ ਦਾ ਹੱਲ ਥੋੜੀ ਹੈ। ਪਿਛਲੀ ਵਾਰੀ ਵੀ ਅਸੀਂ ਗਰਾਊਂਡ ਦਾ ਕਿਹਾ, ਪਿਛਲੀ ਵਾਰੀ ਵੀ ਇਹੀ ਕਹਿ ਕੇ ਇਹਨਾਂ ਨੇ ਬੋਲੀ ਕਰਕੇ ਸਾਨੂੰ ਇਹ ਕਹਿਤਾ ਵੀ ਤੁਹਾਨੂੰ ਅਸੀਂ ਛੱਡ ਦਾਂਗੇ ਗਰਾਊਂਡ। ਪਿਛਲੀ ਵਾਰੀ ਵੀ ਨਹੀਂ ਛੱਡਿਆ, ਨਾ ਐਤਕੀ ਛੱਡਿਆ।
ਠੀਕ ਹੈ।
ਐਤਕੀ ਵੀ ਕਹਿੰਦੇ ਫਿਰ ਛੱਡਾਂਗੇ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮਸਲਾ ਕੀ ਸੀ?
ਮਸਲਾ ਇਹ ਆ ਵੀ ਚੱਪੜ ਇੱਕੀ ਦੇ ਅੱਗੇ ਵੀ ਅਸੀਂ ਦੋ ਮੁੱਦੇ ਜਿਹੜੇ ਨੇ ਦੌਰੇ ਰਖੀਚੇ ਨੇ ਆਪਣੇ ਬੋਲੀ ਦੇ, ਅਸੀਂ ਕੈਂਸਲ ਕਰਾਏ ਆ ਤੇ ਅੱਜ ਵੀ ਉਹਨਾਂ ਧੱਕੇ ਨਾਲ ਉਹਨਾਂ ਬੋਲੀ ਚੱਪੜ ਇੱਕੀ ਇਕੱਲੇ ਪਿੰਡ ਨੇ ਕਰਾਈ ਹੈ।
ਨਹੀਂ, ਤੁਹਾਡੇ ਪਿੰਡ ਦੇ ਬੰਦੇ ਕਿਉਂ ਨਹੀਂ ਬੋਲੀ ਦੇਣ ਗਏ?
ਪਿੰਡ ਦੇ ਬੰਦੇ ਬੋਲੀ ਦਿੰਦੇ ਨੇ, ਕਾਨੂੰਨ ਤੇ ਨਹੀਂ ਆਉਂਦੇ। ਆ ਜਿਹੜਾ ਤਿੰਨ
ਤੁਹਾਡੇ ਪਿੰਡ ਦੇ ਬੰਦੇ ਨਹੀਂ ਕਾਨੂੰਨ ਤੇ ਆਉਂਦੇ?
ਨਹੀਂ ਨਹੀਂ, ਮੈਂ ਪਹਿਲਾਂ ਜਦੋਂ ਆਪ ਬੋਲੀ ਦੇਣ ਲੱਗਾ ਤਿੰਨਾਂ ਕਿੱਲਿਆਂ ਦੀ ਪਲਾਟ ਵਾਲੀ ਆ ਟੈਂਕੀ ਵਾਲੇ, ਮੈਂ ਉਹਨੂੰ ਸੈਕਟਰੀ ਨੂੰ ਇਹ ਕਿਹਾ ਹੈ, ਪਹਿਲਾਂ ਇੱਥੇ ਮੋਟਰ ਦਾ ਕਰਕੇ ਦਿਓ।
ਇੱਥੇ ਮੋਟਰ ਹੈ ਨਹੀਂ। ਜਿਹੜਾ ਕੋਈ ਲੈਂਦਾ ਹੈ, ਆਂਢ ਗੁਆਂਢ ਦੀਆਂ ਮੋਟਰਾਂ ਨੇ, ਅਗਲੇ ਮੋਟਰ ਫੜਾ ਦਿੰਦੇ ਨੇ।
ਨਹੀਂ, ਤੁਸੀਂ ਮਾੜੇ ਕਲਾਂ ਵਾਲਿਆਂ ਨੇ ਬੋਲੀ ਕਿਉਂ ਨਹੀਂ ਦਿੱਤੀ, ਕਾਰਨ ਕੀ ਹੈ?
ਅੰਦਰ ਹੀ ਨਹੀਂ ਵੜਨ ਦਿੱਤਾ ਨੇ। ਇੱਕ ਦੀ ਸਿਕਿਉਰਿਟੀ ਰੱਖੀ ਨੇ ਤੇ ਉਹਨੇ ਚੁਕਾ ਦਿੱਤੀ ਹੈ।
ਕਿਹਨੇ ਚੁਕਾਤੀ?
ਆਪਣੇ ਵੀਡੀਓ ਸਾਹਿਬ ਨੇ। ਉਹਨਾਂ ਆਖਿਆ ਦੁਬਾਰਾ ਅਸੀਂ ਬੋਲੀ ਨਹੀਂ ਲਾਉਣ ਦੇਣੀ ਫਿਰ ਤੈਨੂੰ। ਉਹਨਾਂ ਸਿਕਿਉਰਿਟੀ ਚੁਕਾਤੀ ਉਹਦੀ।
ਇਹ ਕਾਨੂੰਨ ਹੈ?
ਅੱਛਾ, ਤੁਹਾਡੇ ਪਿੰਡ ਨੂੰ ਬੋਲੀ ਦੇਣ ਨਹੀਂ ਦਿੱਤੀ?
ਕਾਨੂੰਨ ਹੈ। ਨਹੀਂ ਦੇਣ ਦਿੱਤੀ ਬੋਲੀ।
ਅੱਛਾ।
ਹਾਂ, ਜੇ ਉਹ ਟੈਂਕੀ ਕੋਲ ਉੱਥੇ ਬੋਰ ਹੈਗਾ, ਮੋਟਰ ਪਈ ਹੋਈ ਹੈ, ਉੱਥੇ ਕਨੈਕਸ਼ਨ ਨਹੀਂ ਹੈਗਾ। ਜੇ ਕਨੈਕਸ਼ਨ ਹੋਵੇਗਾ ਤਾਂ ਜੀ ਕਿਸੇ ਪੈਲੀ ਲੈਣੀ ਠੇਕੇ ਤੇ, ਐਵੇਂ ਤਾਂ ਪੈਲੀ ਚੜ੍ਹਨ ਹੋ ਰਹੀ। ਜੇ ਉੱਥੇ ਪੈਲੀ ਲੈ ਲਵੇਗਾ ਤਾਂ ਉੱਥੇ ਪਾਣੀ ਨਾ ਹੋਇਆ ਤਾਂ ਫਸਲ ਕਿੰਨੇ ਹੁਣ ਚਾਣੀ ਹੈ? ਅੱਜ ਕੱਲ੍ਹ ਤਾਂ ਪਾਣੀ ਨਾਲ ਹੀ ਫਸਲ ਹੋਣੀ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਕੱਟ ਦਿਓ।